ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ ਚੈਨਲ sandhu badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਆ, ਆਪਣੀ ਨਿਰਖ ਪਰਖ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ ਫਰਜ਼ ਸਮਝ ਕੇ। ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ। ਦੱਬ ਕੇ ਸ਼ੇਅਰ ਕਰ ਦਿਆ ਕਰੋ ਸੱਜਣੋ, ਹੋਰ ਵੀ ਕਿਸੇ ਦਾ ਫਾਇਦਾ ਹੋ ਜਾਂਦਾ ਹੈ। ਅੱਜ ਦੀ ਵਿਜ਼ਿਟ ਪਿੰਡ ਮੀਰਕੇ, ਜ਼ਿਲ੍ਹਾ ਤਰਨਤਾਰਨ ਸਾਹਿਬ ਤੇ ਤਹਿਸੀਲ ਪੱਟੀ, ਬਾਈ ਬਲਵਿੰਦਰ ਕੋਲ, ਬਿੱਟੂ ਕੋਲ ਪਹੁੰਚੇ ਹਾਂ। ਸੱਜਣੋ, ਨੀਲੀ ਰਾਵੀ ਦੇ ਵਿੱਚ ਸੱਜਰ ਸੂਈਆਂ ਝੋਟੀਆਂ ਵੀ, ਤੋਕੜਾਂ ਗੱਭਣਾਂ ਵੀ ਸੱਜਣੋ ਇੱਥੋਂ। ਆ ਬੂਰੀ ਤੋਕੜ ਗੱਭਣ ਤੀਜੇ ਨੰਬਰ ਤੇ, ਸੱਜਰਾਂ ਗੱਭਣਾਂ ਤਿਆਰੀ ਤੇ, ਗਾਂ ਵਹਿੜ ਇੱਕ ਸੂਈ। ਛੇ ਪਸ਼ੂ ਆ ਸੱਜਣੋ ਤੇ ਛਿਆਂ ਦੀ ਡਿਟੇਲ ਕਰਦੇ ਆ ਸਾਂਝੀ। ਤੇ ਤਾਜ਼ੀਆਂ ਸੂਈਆਂ ਸਵਾਈਆਂ ਵੇਖ ਲਓ। ਬਾਕੀ ਕਰਦੇ ਆ ਗੱਲਬਾਤ, ਮੈਲੇ ਮੂਲੇ ਸੱਟ ਰਹੀਆਂ, ਜੁੜੇ ਰਹੋ ਐਂਡ ਤੱਕ। ਬਾਈ ਬਲਵਿੰਦਰ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਹੋਰ ਠੀਕ ਓਕੇ ਭਰਾ?
ਵਧੀਆ ਵਧੀਆ ਜੀ, ਕਿਰਪਾ ਜੀ।
ਠੀਕ ਆ।
ਹਾਂਜੀ।
ਤੇ ਪਹਿਲੋਂ ਐਡਰੈਸ ਦਾ ਨੋਟ ਕਰਵਾ ਦਿਓ।
ਪਿੰਡ ਮੀਰਕੇ ਜੀ।
ਹਾਂ।
ਤਹਿਸੀਲ ਪੱਟੀ।
ਹਾਂ।
ਜ਼ਿਲ੍ਹਾ ਤਰਨਤਾਰਨ ਜੀ।
ਕਿੰਨੇ ਪਸ਼ੂ ਆਪਣੇ ਕੋਲ?
ਆਪਣੇ ਤੋਂ ਪੰਜ ਮੱਝਾਂ ਜੀ।
ਇੱਕ ਵੈੜ ਆ।
ਇੱਕ ਵੈੜ ਆ ਜੀ।
ਤੇ
ਦੋ ਤੋਕੜਾਂ ਗੱਭਣਾਂ। ਆਹ ਤਿਆਰ ਆ ਜੀ। ਤੇ ਆਹ ਝੋਟੀ ਤਾਜੀ ਸੂਈ ਹੈ ਜੀ।
ਖੁੱਲ ਗਏ, ਇਹਨੂੰ ਹੀ ਖੁੱਲ ਗਏ।
ਹਾਂਜੀ।
ਵੱਡੀ ਝੋਟੀ ਨੀਲੀ ਰਾਵੀ ਦੀ ਆ ਗਈ, ਸੂਆ।
ਸੰਧੂ ਸਾਹਿਬ ਬਾਅਦ ਚ ਕਰਨਾ ਹੈ।
ਹਾਂਜੀ।
ਮੋਬਾਈਲ ਨੰਬਰ ਜੀ।
ਮੋਬਾਈਲ ਨੰਬਰ ਦੱਸ ਦਿਓ ਜੀ।
98763 ਜੀ, 27459 ਜੀ।
ਇਹ ਪਹਿਲਾ ਸੂਆ ਹੀ ਆ?
ਪਹਿਲਾ ਸੂਆ ਜੀ।
ਕੱਦ ਬੜਾ ਵੱਡਾ ਕੀਤਾ ਨਾ।
ਮੂੰਹੋਂ ਚਾਰ ਦੰਦ ਸੰਧੂ ਸਾਹਿਬ, ਸਿਰਫ ਮੂੰਹ 'ਚ ਚਾਰ ਦੰਦ।
ਚਾਰ ਦੰਦ?
ਚੌਂ ਦੰਦਾਂ ਤੋਂ ਇਲਾਵਾ ਦੰਦ ਕੋਈ ਨਹੀਂ ਵਿੱਚ ਹੈਗਾ ਜੀ।
ਚੌਗੀ ਆ?
ਹਾਂਜੀ।
ਹਨਾ?
ਹਾਂਜੀ।
ਝੋਟੀ ਬੜੀ ਸਿੰਗੀ ਸੁੰਗੀ ਬੜੇ ਕਮਾਲ ਦੀ ਲੱਗੀ ਹੈ ਤੇ ਪਿਓਰ ਨੀਲੀ ਆ ਗਈ ਹਨਾ, ਵੱਡੇ ਢਾਂਚੇ ਦੀ। ਲਓ ਜੀ। ਲਓ ਜੀ।
ਸੀਲ ਸਾਊ ਐਡੀ।
ਚੋਣ ਬਿਲਕੁਲ ਓਕੇ ਆ?
ਹਾਂਜੀ।
ਠੀਕ ਹੈ। ਲਓ ਸੱਜਣੋ, ਚੋਣ ਚਵਾ ਓਕੇ ਆ ਤੇ ਪਹਿਲਾ ਸੂਆ ਪਲੂਣ ਹੀ ਆ। ਤੇ ਰੇਟ ਬਾਈ?
ਬੋਲਾ ਸੰਧੂ ਸਾਹਿਬ 8 ਕਿਲੋ ਹੋਊਗਾ ਜੀ। ਹਾਂਜੀ। ਰੇਟ ਇੱਕ ਲੱਖ ਕਰ ਲਈਏ?
ਹਾਂ ਨਾ ਜੀ।
ਹਾਂਜੀ।
ਹਾਂ ਨਾ ਜੀ।
95,000 ਦੇ।
ਹੋਰ?
90 ਦੀ ਦੇ ਦਈਏ।
ਹੋਰ?
ਹੁਣ ਤੁਸੀਂ ਦੱਸ ਦਿਓ ਜੀ।
85 ਦੀ ਕਰਦੇ। ਹਾਂ ਨਾ।
85 ਧੱਕਾ ਜਿਹੜਾ।
ਕਰਦੇ।
ਨਹੀਂ।
ਮਾੜੀ ਮੋੜ ਸਰਨ ਜੀ ਕਰਦੀ ਆ।
ਸਰਨ ਤੇ ਹੈਗੀ, ਪਰ ਮਾੜੀ ਝੋਟੀ ਵੀ ਬਹੁਤ ਵੇਖੋ ਕਿੱਡੀ ਇੱਧਰ।
ਸਿਰਾ ਏ।
ਹਾਂਜੀ।
ਝੋਟੀ ਵੀ ਤੁਹਾਡੇ ਜਿੱਡੀ ਆ।
ਹਾਂ।
ਉਂਝ ਤੇ ਝੋਟੀ ਲੱਖੋਂ ਬਾਹਰ।
ਹਾਂ। ਸੰਧੂ ਸਾਹਿਬ ਦੋ ਘੱਟ 90 ਦੀ। 88,000 ਦੀ।
ਠੀਕ ਹੈ।
ਹਾਂਜੀ।
ਸੱਜਣੋ, ਜੇ ਸਰਨ ਸੁਰਨ ਨਾ ਹੋਵੇ ਤੇ ਮੈਂਹ ਵੀ ਲੱਖ ਤੋਂ ਬਾਹਰ ਏ।
ਲੱਖ ਤੋਂ ਬਾਹਰ ਜੀ।
ਹਾਂ, ਗੱਲ ਸਹੀ ਆ। ਹਾਂਜੀ। ਤੇ ਟਾਈਮ ਨੋਟ ਕਰਿਓ, ਅਜੇ ਸੁਬਹ ਦਾ ਟਾਈਮ ਆ 9 ਕੁ ਵਜੇ ਦਾ ਹੀ, 9:30 ਦਾ ਹੋ ਗਿਆ ਹਨਾ।
ਆ ਸੰਧੂ ਸਾਹਿਬ ਨੀਲੀ ਰਾਵੀ ਦੀ ਟੇਢੇ ਟੇਢੇ ਕੱਟ ਦੀ।
9:30 ਦਾ ਟਾਈਮ ਹੋ ਗਿਆ। ਹਾਂ, ਇਹ ਤਿਆਰੀ ਤੇ ਹਨਾ?
ਹਾਂਜੀ। ਕੋਈ ਸੂਆ ਤੀਜਾ ਮੰਨ ਲੇ, ਕੋਈ ਮੰਨ ਲੇ ਚੌਥਾ ਜੀ।
ਇਹ ਗੱਭਣ ਹੈ ਸੱਜਣੋ।
ਹਾਂਜੀ।
ਗੱਭਣ। ਭਾਰ ਪਿੱਛੇ ਦੀ ਗਰੰਟੀ?
ਫੁੱਲ ਬਟਾ ਫੁੱਲ ਜੀ।
ਫੁੱਲ ਬਟਾ ਫੁੱਲ। ਲਿਆਓ। ਟੇਢੇ ਕੱਟ ਦੀ ਸੱਜਣੋ।
ਹਾਂਜੀ।
ਭਾਰ ਪਿੱਛਾ ਨਹੀਂ ਪਾਉਂਦੀ, ਬਿਲਕੁਲ ਓਕੇ ਆ।
ਬਿੱਲੀਆਂ ਮਣ ਕੇ ਅੱਖਾਂ ਜੀ। ਹਾਂਜੀ।
ਲਓ ਜੀ। ਤੇ ਬਾਈ ਰੇਟ ਕੀ ਇਹਦਾ ਕਰਤਾ?
ਇਹਦਾ ਸੰਧੂ ਸਾਹਿਬ ਮੈਂ ਤੇ ਨਾਲ ਲੱਖ ਰੁਪਈਆ ਮੁੱਲ ਕਰੀਏ ਜੀ।
ਤੇ ਜਾਇਜ਼ ਕਰਕੇ ਬਾਈ।
ਹਾਂਜੀ।
ਜਾਇਜ਼ ਕਰਕੇ।
ਸੰਧੂ ਸਾਹਿਬ, ਮੈਂ ਤੇ ਨਾਲ ਦੋਵੇਂ 88 88 ਦੀਆਂ ਜਾਣ ਦੀ।
ਕਿਹੜੀ?
ਆ ਵੀ ਤੇ ਆ ਵੀ।
ਹੋਰ ਕਰਦੇ, 85 ਦੀ ਕਰਦੇ।
ਹਾਂਜੀ।
85 ਦੀ ਕਰਦੇ।
ਫਿਰ ਆ ਖੁਸ਼ ਹੋ ਜਾਣਗੇ ਸਰੋਤੇ।
ਐ ਆਨੰਦ ਬੱਝ।
ਹਾਂਜੀ, ਆ ਵੇਖੋ ਢਿੱਲਾ ਜੇ ਵੇਖੋ।
ਮੈਂ ਬਣ ਜਾਣਾ, ਬਣ ਜਾਣਾ ਪੂਰੀ।
ਚਲੋ ਸੰਧੂ ਸਾਹਿਬ, ਜਾਣ ਦੇ 85 ਦੀ ਜਾਣ।
ਹਾਂ, ਦਿਨ ਲੈ ਜਾਣੇ 8।
ਹਾਂਜੀ, ਲੈ ਜਾਊ।
ਲੈ ਜਾਊ ਨਾ?
ਹਾਂਜੀ।
ਬੂਰੀ ਤੋਕੜ ਗੱਭਣ ਆ?
ਹਾਂਜੀ।
ਠੀਕ ਆ, ਖੁੱਲ ਗਈ। ਤੇ ਮਿਲਦੀ ਨਹੀਂ ਆ?
ਮਿਲਦੀ ਸੰਧੂ ਸਾਹਿਬ, ਆਪਾਂ ਛੱਡਤੀ ਜੀ।
ਛੱਡਤੀ ਆ?
ਹਾਂ, ਕਿਲੋ ਕੁ ਦਿੰਦੀ ਸੀ, ਮੈਂ ਕਿਹਾ ਕੀ ਇਹਨੂੰ ਤੰਗ ਕਰਨਾ ਚਾਹੀਦਾ।
ਤੇ ਕਿੰਨੇ ਚਿਰ ਦੀ ਤੋਕੜ ਗੱਭਣ ਬਾਈ?
ਇਹ ਸੰਧੂ ਸਾਹਿਬ ਛੇਆਂ ਦੀ, ਸਾਢੇ ਪੰਜਾਂ ਦੀ ਕੋਈ ਮੰਨ ਕੇ ਲੈ ਜਾਏ।
ਅੱਛਾ, ਛਿਆਂ ਦੀ ਆ ਤੇ ਸਾਢੇ ਪੰਜਾਂ ਦੀ, ਨਿਸ਼ਾਨੀਆਂ ਸਾਰੀਆਂ।
ਹਾਂਜੀ।
ਲਓ ਸੱਜਣੋ, ਬੂਰੀ ਲੋਹੀ ਆ।
ਇੰਨੇ 'ਚ ਤੇ ਸੰਧੂ ਸਾਹਿਬ ਕੱਟੀ ਨਹੀਂ ਪਲਦੀ ਜਿੰਨੇ 'ਚ ਆਪਾਂ ਮੱਝ ਦੇ ਦੇਣੀ।
ਅੱਛਾ।
ਹਾਂਜੀ।
ਠੀਕ ਆ।
ਹਾਂਜੀ।
ਲਓ ਜੀ, ਸਾਰੀਆਂ ਨਿਸ਼ਾਨੀਆਂ ਨੂੰ ਬਣਾਉਂਦੀ, ਕਵਰ ਕਰਦੀ।
ਹਾਂ।
ਥਣ ਥੁਣ ਓਕੇ ਚਾਰੇ?
ਹਾਂਜੀ।
ਬਿਲਕੁਲ। ਤੇ 5.5 ਮਹੀਨਿਆਂ ਦੀ ਚੈੱਕ ਪਾਸ ਆ।
ਹਾਂ।
ਦੁੱਧ ਤੋਂ ਛੱਡਤੀ ਆ। ਲਾਇਓ ਬਾਈ।
ਮੁੱਲ ਸੰਧੂ ਸਾਹਿਬ ਕਾਟੂ ਮਾਲ ਵਾਲਾ ਹੀ।
ਅੱਛਾ।
ਹਾਂ।
ਕਿੰਨਾ?
ਬਿਲਕੁਲ ਛੋਟਾ ਜਿਹਾ ਜੀ।
ਅੱਛਾ।
55,000।
ਅੱਛਾ।
ਕਿ ਹੋਰ ਕਰ ਦਈਏ?
ਹੋਰ ਕਰ ਦੇਣੀ ਤੂੰ।
ਜਿੰਨਾ ਤੂੰ ਆਹਨਾ ਕਰ ਦੇਣਾ।
50 ਹੀ ਕਰ ਦੇਣਾ ਤੂੰ।
ਹਾਂਜੀ।
50 ਹੀ ਕਰ ਦੇਣਾ ਤੂੰ।
ਤੁਸੀਂ ਬੜੇ ਜਾਨੀ ਜਾਣਦੇ ਸੰਧੂ ਸਾਹਿਬ।
ਤੁਹਾਡੇ ਦਿਲਾਂ ਦੀਆਂ ਜਾਣੀਏ ਵੇ ਸੱਜਣਾ।
ਪਰ ਦਿੰਦਾ ਨਹੀਂ ਸੰਧੂ ਸਾਹਿਬ ਕੋਈ।
ਨਹੀਂ 50 ਦੀ ਦੇਣੀ।
ਹਾਂਜੀ।
ਨਹੀਂ ਕਿਸੇ ਨੇ ਦੇਣੀ।
ਜੇ ਕੱਟੀ ਅੱਜ ਪਾ ਲਈਏ ਨਾ, ਤਾਂ ਵੀ ਇਹ ਉੱਚੇ ਮੁੱਲ 'ਚ ਪੈਂਦੀ ਆ।
ਤੇਜ਼ੀ ਚ ਆਉਣੀ ਆ।
ਹਾਂਜੀ।
ਤੇਜ਼ੀਆਂ ਚ ਗਾਂ ਸੂਣੀ।
ਹਾਂਜੀ।
ਉਹ ਚੌਥੇ ਨੰਬਰ ਵਾਲੀ ਸੂਈ ਆ?
ਹਾਂਜੀ।
ਉਹ ਖੁੱਲ ਗਈ।
ਇਹ ਕਿੰਨੇ ਦੀ ਕੀਤੀ ਜੇ?
ਇਹ 50,000 ਦੀ ਜੈਸ ਨੋ ਹੀ।
ਜੈਸ ਨੋ ਹੀ। ਹਾਂਜੀ।
ਆਹ ਖੁੱਲ ਗਏ ਚੌਥੇ।
ਆਹ ਸੰਧੂ ਸਾਹਿਬ ਦੂਜਾ ਸੂਆ, ਤੀਜੇ ਲਈ ਗੱਭਣ ਜੀ।
ਤੀਜੇ ਲਈ ਗੱਭਣ?
ਹਾਂਜੀ।
ਦੂਜਾ ਸੂਆ?
ਹਾਂਜੀ।
ਅੱਛਾ।
ਦੁੱਧ 4.5 ਕਿਲੋ।
4.5 ਕਿਲੋ?
ਪੈਸੇ ਭਾਵੇਂ ਮਿਣ ਕੇ ਕੋਈ ਦੁੱਧ ਫਿਰ ਦੇ ਦੇ।
4.5 ਕਿਲੋ?
4.5 ਕਿਲੋ।
ਅੱਛਾ।
6.5 ਮਹੀਨਿਆਂ ਦੇ ਚੈੱਕ ਪਾਸ।
6.5 ਦੀ।
6.5 ਮਹੀਨਿਆਂ ਦੇ ਚੈੱਕ ਪਾਸ।
ਅੱਛਾ।
ਨਾਲ ਹੀ।
ਤੋਰ ਦੇ ਮੇਰਾ ਭਰਾ, ਬਾਅਦ ਚ ਪੰਡ ਵਾਲੀ। ਲਓ ਜੀ।
ਕੋਈ ਦੋਵੇਂ ਟਾਈਮ ਚੋ ਲੇ, ਕੋਈ ਇੱਕ ਟਾਈਮ ਚੋ ਲੇ।
ਲਿਆਓ।
ਇਹ ਆਪਣੇ ਚੈਨਲ ਤੇ ਸੰਧੂ ਸਾਹਿਬ 72,000 ਦੀ ਆਪਾਂ ਸੱਜਰ ਦਿੱਤੀ ਸੀ ਝੋਟੀ।
ਠੀਕ ਆ।
12 ਕਿਲੋ ਦੁੱਧ ਮਿਣ ਕੇ ਦਿੱਤਾ ਸੀ।
12?
ਹਾਂਜੀ, ਆਪਣੇ ਚੈਨਲ ਤੇ ਵੀਡੀਓ ਪਈ ਜਨਵਰੀ ਦੇ ਵਿੱਚ ਦੀ।
ਜਨਵਰੀ ਦੇ ਵਿੱਚ।
ਹਾਂਜੀ।
ਤੇ ਹੁਣ ਫੇਰ ਆ ਗਈ ਕਰਮਾਂ ਵਾਲੀ, ਗੱਭਣ ਹੋ ਗਈ ਹਨਾ?
ਹਾਂ।
ਠੀਕ ਆ। ਇਹ ਜੈਸ ਨੋ ਜੀ ਕਿੰਨੇ ਕੁ ਦੀ ਆਪਾਂ ਕਰ ਦੇਣੀ ਇੱਥੇ ਬੰਦ?
ਇਹ ਜੈਸ ਨੋ ਸੰਧੂ ਸਾਹਿਬ, ਮੈਂ ਤੇ ਨਾਲ ਮੁੱਲ ਕਰੀਏ 70,000।
ਅੱਛਾ।
ਹੈਂ?
ਜੈਸ ਨੋ।
65,000 ਦੀ ਦੇ ਦਈਏ।
ਹੋਰ ਕਰ ਦੇ।
60,000 ਦੀ ਦੇ ਦਈਏ।
60 ਦੀ?
ਮੈਂ ਨਾ ਬਹਿ ਜਾ, ਬਹਿ ਜਾ ਹੀ ਹੋ ਜੂ।
ਦੋ ਹੋਰ ਛੱਡ ਦਈਏ।
56,000 ਦੀ?
ਹਾਂ।
ਨਹੀਂ, 57 ਦੀ ਦੇ ਦੇ ਯਾਰ।
ਵਾਹ ਵਾਹ।
200 ਛੋੜ ਕਰ ਦੇਣੀ ਆਪਾਂ।
ਵਾਹ।
ਹੈਂ?
56.5 ਦੀ।
ਹਾਂ, ਤੇ ਇੱਕ ਗੱਲ ਹੋਰ ਜੀ। ਕੋਈ 200 ਕਿਲੋਮੀਟਰ ਆਖੂ, 60 ਚ ਪਹੁੰਚ ਕਰ ਦਿਆਂਗੇ।
ਠੀਕ ਹੈ।
1000 ਘੱਟ ਵੀ ਕਰ ਦਿਆਂਗੇ।
ਠੀਕ ਹੈ।
ਹੈਂ?
ਆ ਮੈਂਹ ਗੱਭਣ ਏ?
ਹਾਂ, ਇਹ ਲੈਂਦੀ ਹਫਤਾ ਜੀ।
ਇੱਕ ਹਫਤਾ।
ਹਾਂਜੀ। ਮੁੱਲ ਸੰਧੂ ਸਾਹਿਬ ਨਿੱਕੇ ਨਿੱਕੇ ਇਹਨਾਂ ਤਿੰਨਾਂ ਦੇ।
ਜੀ। ਠੀਕ ਆ।
ਹਾਂਜੀ, ਬਿਲਕੁਲ ਫ੍ਰੀ ਵਾਲਾ ਕੰਮ।
ਕੋਈ ਨਹੀਂ, ਲੈ ਆਓ। ਫੋਨ ਕੋਈ ਨਹੀਂ ਕਰ ਲਓ ਮਾੜਾ ਜਿਹਾ ਬੰਦ ਤੇ।
ਇਹ ਸੰਧੂ ਸਾਹਿਬ ਜੀ।
ਬਿਲਕੁਲ।
ਹਾਂਜੀ।
ਸਿੰਗ ਤੇ ਖੋਖ ਜੇ ਉੱਤੋਂ ਲੱਥੇ ਆ ਨਾ?
ਲੱਥੇ ਆ ਜੀ। ਹਾਂਜੀ।
ਲਓ ਜੀ। ਤੇ ਬਾਕੀ ਮੈਂਹ ਗੱਭਣ ਆ, ਕਿੰਨਾ ਟਾਈਮ ਰਹਿ ਗਿਆ ਬਾਈ?
ਇਹਨੂੰ ਸੰਧੂ ਸਾਹਿਬ 10-12 ਦਿਨ ਕਰ ਸਕਦੀ ਹੈ ਜੀ।
ਲੈ ਜਾਣੇ ਆ।
ਉਹਨਾਂ ਨੇ ਹਫਤਾ, ਪਰ ਆਪਾਂ 10-12 ਦਿਨ ਕਰਕੇ ਹਾਂਜੀ।
ਲੈ ਜਾਣੇ ਆ, ਲੈ ਜਾਣੇ ਆ। ਹਾਂ, ਖੁੱਲੇ ਡੁੱਲੇ ਲੈ ਜਾ। 10 ਦਿਨ ਤੇ ਖੁੱਲੇ ਡੁੱਲੇ ਲੈ ਜਾਣੇ।
ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ, ਭਰਾ ਦੀ ਪੂਰੀ।
ਤੇ ਇਹਦਾ ਰੇਟ ਬਾਈ ਜੀ ਕੀ ਕਰਤਾ ਫਿਰ?
ਇਹਦਾ ਨਿੱਕਾ ਜਿਹਾ ਸੰਧੂ ਸਾਹਿਬ।
ਕੀ ਕਰਤਾ ਜੀ?
60,000।
60,000?
ਹਾਂਜੀ।
ਪੰਜ ਉਹ ਚੋਂ ਛੱਡਣਾ?
ਮੈਂ ਨਾ ਤਿੰਨ ਛੱਡਣਾ ਜੀ।
ਪੰਜ ਨਹੀਂ?
ਹੈਂ?
5000 ਨਹੀਂ?
5000 ਛੱਡੀਏ।
55 ਦੀ ਕਰੀਏ।
54 ਦੀ ਦੇ ਦਈਏ ਜੀ।
ਸੂਣ ਵਾਲੀ ਨਾਲੇ ਦੇ।
54,000 ਦੀ ਦੇ ਦੇਣੀ ਹੈ ਜੀ।
ਵਾਹ।
50 ਦੀ ਚਾਰ।
ਠੀਕ ਹੈ।
ਹਾਂਜੀ।
ਤੇ ਵੈੜ ਸੂਈ ਸਵਾਈ ਆ।
ਵੈੜ ਸੂਈ।
ਵੱਛੀ ਮਗਰ?
ਵੱਛੀ।
ਵੱਛੀ ਬੜੀ ਪਿਆਰੀ ਹੈ ਨਾ?
ਹਾਂਜੀ।
ਲਾਇਓ, ਕਿੰਨਾ ਦੁੱਧ ਹੈ?
ਦੁੱਧ 10 ਕਿਲੋ, ਕੋਈ 9 ਲੀਟਰ ਆਨਲਾਈਨ ਮੰਗਾ ਲੇ।
ਠੀਕ ਹੈ ਨਾ।
ਧਾਰਾਂ ਘੱਟ ਜੇ ਸੰਧੂ ਸਾਹਿਬ ਬਹਿਣੀ ਵਾਲੇ ਥਣ ਚੋਂ।
ਕਿੰਨੀਆਂ ਕੁ ਜੀ?
ਧਾਰਾਂ ਤੁਸੀਂ 10, 15, 20 ਮੰਨੋ ਜੀ।
20 ਧਾਰਾਂ ਘੱਟ।
ਹਾਂਜੀ।
ਹੋਰ ਜੀ।
ਮੂੰਹੋਂ ਖੀਰੀ।
ਖੀਰੀ ਮੂੰਹ?
ਹਾਂਜੀ।
ਪਿੰਡਿਓਂ ਥੋੜੀ ਜਿਹੀ ਫਿੱਕੀ ਆ, ਬਾਕੀ ਮੂੰਹੋਂ ਤਾਂ ਖੀਰੀ ਹੋਊ ਪੱਕੀ।
ਹਾਂਜੀ। ਪੱਕੀ ਆ। ਵੇਖੋ ਸੰਧੂ ਸਾਹਿਬ, ਪਹਿਲਾਂ ਇਹ ਵੀ ਸਰੋਤਿਆਂ ਨੂੰ ਮੁੜ ਕੇ ਕਮੈਂਟ ਬੜੇ ਭੈੜੇ ਭੈੜੇ ਕਰਦੇ ਆ, ਪਹਿਲਾਂ ਦਿਖਾ ਕੇ ਦਿਓ। ਆਹ ਵੇਖੋ।
ਠੀਕ ਹੈ।
ਹਾਂਜੀ।
ਕੋਈ ਨਹੀਂ, ਲੈ ਜਾ।
ਹਾਂ।
ਦੁੱਧ 9 ਕਿਲੋ।
ਹਾਂ।
ਨਸਲ ਵਾਲੀ ਹੈ ਨਾ?
ਹਾਂਜੀ।
ਲਾਇਓ, ਲਾਇਓ।
ਇਹ ਵੀ ਮੁਫਤ ਮੁਫਤ ਵਾਲਾ ਕੰਮ ਜੀ।
ਅੱਛਾ।
ਹਾਂਜੀ।
ਵੇਖੀ ਵੇਖੀ, ਮੈਂਹ ਮਾਰੂਗੀ, ਇੱਧਰ ਦੀ ਕਰ ਲਾ।
ਇਹਦਾ ਰੇਟ ਬਾਈ ਬਿੱਟੂ?
ਇਹਦਾ ਰੇਟ ਸੰਧੂ ਸਾਹਿਬ ਮੁੱਲ 30,000 ਕਰੀਏ।
ਹਾਂ।
25,000 ਦੀ ਹਾਂ ਨਾ ਹੀ।
24 ਦੀ?
ਨਾ, ਇੱਕੋ ਗੱਲ ਹੀ ਮੈਂ ਕਰਨੀ ਅੱਜ 25,000 ਦੀ।
25 ਦੀ।
ਹਾਂਜੀ।
ਮਿਲ ਦੇਣੀ ਨਹੀਂ ਗੇ ਇਹਨੇ ਦੀ, ਹਨਾ?
ਹਾਂਜੀ। ਹਾਂਜੀ।
ਲਿਸਪੁਣਾ ਕਰਕੇ ਚਲੋ ਕੋਈ ਨਹੀਂ।
ਹਾਂਜੀ।
ਸੱਜਣੋ, ਆਪਣੀ ਖਰੀਦਦਾਰੀ ਕਰਿਓ, ਪਸ਼ੂ ਸਾਰੇ ਚੰਗੇ ਆ।
ਬਾਕੀ ਤੋਕੜ ਨਹੀਂ ਕੋਈ ਦਿੰਦਾ ਸੰਧੂ ਸਾਹਿਬ ਇੰਨੇ ਦੀ।
ਹਾਂ, ਰੇਟ ਜਾਇਜ਼ ਆ ਬਿੱਟੂ ਦੇ।
ਹਾਂਜੀ।
ਤੇ ਸਤਿ ਸ੍ਰੀ ਅਕਾਲ।
ਹਾਂ ਹਾਂਜੀ।